ਸਿੱਧੂ ਮੂਸੇਵਾਲੇ ਦੇ ਵਾਪਸ ਆਉਣ ਦੀ ਖੁਸ਼ੀ ਸਾਰੇ ਹੀ ਪੰਜਾਬ ਨੂੰ ਆ, ਈਵਨ ਸਾਰੀ ਦੁਨੀਆ ਭਰ ਦੇ ਸਿੱਧੂ ਮੂਸੇਵਾਲੇ ਨੂੰ ਪ੍ਰੇਮ ਕਰਨ ਵਾਲੇ ਲੋਕਾਂ ਦੇ ਵਿੱਚ ਆ। ਲੋਕਾਂ ਦੇ ਵੱਲੋਂ ਅਰਦਾਸਾਂ ਕਰਾਈਆਂ ਗਈਆਂ, ਹਿੰਦੂ ਵੀਰਾਂ ਦੇ ਵੱਲੋਂ ਮੰਦਰਾਂ ਦੇ ਵਿੱਚ ਦਾਨ ਵੀ ਦਿੱਤੇ ਗਏ ਅਤੇ ਪ੍ਰਾਰਥਨਾ ਵੀ ਕੀਤੀ ਗਈ ਤੇ ਚਾਹੁਣ ਵਾਲਿਆਂ ਦੇ ਵੱਲੋਂ ਲੱਡੂ ਵੀ ਵੰਡੇ ਗਏ। ਪਰ ਇੱਕ ਇਹੋ ਜਿਹੀ ਵੀਡੀਓ ਵਾਇਰਲ ਹੋ ਰਹੀ ਆ ਜਿਸ ਨੂੰ ਤੁਸੀਂ ਮੁੜ ਬਾਰ-ਬਾਰ ਦੇਖੋਗੇ, ਜਦੋਂ ਸਿੱਧੂ ਮੂਸੇਵਾਲੇ ਦਾ ਇੱਕ ਫੈਨ ਲੱਡੂ ਵੰਡਦਾ ਹੁੰਦਾ ਆ ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ, ਤਾਂ ਦੋ ਮੋਟਰਸਾਈਕਲ ਤੇ ਆਦਮੀ ਪੁੱਜਦੇ ਨੇ, ਤਾਂ ਪੁੱਛਦੇ ਨੇ ਵੀ ਕਿਹੜੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਤਾਂ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ।
ਇਹ ਬਾਈ ਸਿੱਧੂ ਮੂਸੇਵਾਲੇ ਦੇ ਭਰਾ ਹੋਇਆ ਛੋਟਾ। ਇੱਥੇ ਹਾਂ ਯਾਰ ਰੱਬਾ, ਮੈਨੂੰ ਤਾਂ ਦੇ ਦੇ ਲੱਡੂ ਫਿਰ। ਲਓ ਜੀ ਲਓ। ਸੱਚੀ ਗੱਲ ਆ ਬਾਈ ਕਿ? ਹਾਂ ਹਾਂ ਬਾਈ, ਸੱਚੀ ਆ।
ਦੇਖ ਹੀ ਲਈ ਆ ਤੁਸੀਂ ਇਹ ਵੀਡੀਓ। ਵੀਰ ਕਹਿੰਦਾ ਹੈ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਹੈ, ਤਾਂ ਕਿੰਨੀ ਖੁਸ਼ੀ ਹੁੰਦੀ ਆ ਮੋਟਰਸਾਈਕਲ ਤੇ ਸਵਾਰ ਦੋ ਬੰਦਿਆਂ ਨੂੰ। ਤਾਂ ਇਹ ਪਿਆਰ ਕਮਾਇਆ ਹੈ ਸਿੱਧੂ ਮੂਸੇਵਾਲੇ ਨੇ, ਸਾਰਿਆਂ ਦਾ ਪਿਆਰ ਸਿੱਧੂ ਮੂਸੇਵਾਲੇ ਦੀ ਝੋਲੀ ਦੇ ਵਿੱਚ ਪਿਆ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਰ-ਬਾਰ ਤੁਸੀਂ ਇਸ ਵੀਡੀਓ ਨੂੰ ਦੇਖੋਗੇ ਜੇਕਰ ਤੁਸੀਂ ਇਹ ਵੀਡੀਓ ਪਹਿਲਾਂ ਨਹੀਂ ਦੇਖੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਸੋਚਿਆ ਤੁਹਾਡੇ ਤੱਕ ਸ਼ੇਅਰ ਕੀਤੀ ਜਾਵੇ। ਧੰਨਵਾਦ।